ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ। ਕੁਝ ਦਿਨ ਇਸ ਤਰ੍ਹਾਂ ਹੀ ਚੱਲਦਾ ਰਿਹਾ। ਉਸ ਆਦਮੀ ਦੇ ਵੀ ਸਮਝ ਵਿੱਚ ਨਾ ਆਇਆ ਕਿ ਕੀ ਹੋ ਰਿਹਾ। ਉਸਨੇ ਰਾਣਾ ਪ੍ਰਤਾਪ ਨੂੰ ਦੱਸਿਆ ਕਿ ਉਹ ਦਿਨ ਰਾਤ ਬਾਹਰ ਦੇ ਦਰਵਾਜ਼ੇ ਦੀ ਨਿਗਾਹ ਵੀ ਰੱਖਦਾ ਹੈ ਤੇ ਦੁਰਗਾ ਵੀ ਰੋਜ਼ ਰਾਤ ਨੂੰ ਹੇਠਾਂ ਜਾਂਦੀ ਹੈ, ਪਰ ਕੋਈ ਹੋਰ ਸ਼ਖਸ ਹਾਲੇ ਤੱਕ ਨਹੀਂ ਮਿਲਿਆ। ਰਾਣਾ ਪ੍ਰਤਾਪ ਨੇ ਉਸ ਨੂੰ ਡੋਰਾ ਕੋਲੇ ਜਾਣ ਲਈ ਕਿਹਾ ਤੇ ਕੁੰਵਰ ਨੂੰ ਉਸ ਕੋਲੇ ਭੇਜਣ ਲਈ ਕਿਹਾ। ਉਹ ਆਦਮੀ ਬਾਹਰ ਚਲਾ ਗਿਆ ਤੇ ਕੁੰਵਰ ਨੂੰ ਸੁਨੇਹਾ ਦੇ ਦਿੱਤਾ। ਕੁੰਵਰ ਨੂੰ ਵੀ ਉਸਨੇ ਉਹੀ ਗੱਲ ਦੱਸੀ ਜੋ ਉਸਦੇ ਆਦਮੀ ਨੇ ਦੱਸੀ ਸੀ। ਕੁੰਵਰ ਨੇ ਕਿਹਾ ਕਿ ਹੁਣ ਕੀ ਕੀਤਾ ਜਾਵੇ ਪਿਤਾ ਜੀ, ਇੰਨਾ ਤਾਂ ਸਾਫ਼ ਹੋ ਚੁੱਕਿਆ ਕਿ ਦੁਰਗਾ ਰਾਤ ਦਾ ਦੂਜਾ ਪਹਿਰ ਹੇਠਾਂ ਆਪਣੀ ਬਣਾਈ ਜਾਦੂ ਨਗਰੀ ਵਿੱਚ ਹੀ ਗੁਜ਼ਾਰਦੀ ਹੈ। ਕਿਉਂ ਨਾ ਉਸ ਨੂੰ ਇਹ ਪੁੱਛਿਆ ਜਾਵੇ ਕਿ ਉਸਨੇ ਸਾਡਾ ਬਿਜ਼ਨਸ ਆਖਰ ਕਿੱਥੇ ਸ਼ਿਫਟ ਕਰਤਾ। ਰਾਣਾ ਪ੍ਰਤਾਪ ਨੇ ਕਿਹਾ, ਨਹੀਂ ਕੁੰਵਰ, ਇਹ ਨਾ ਭੁੱਲ ਕਿ ਉਸਨੇ ਜਾਦੂ ਨਗਰੀ ਖੁਦ ਬਣਾਈ ਸੀ, ਪਰ ਉਸ ਦਾ ਇਲਜ਼ਾਮ ਤੇਰੇ ਤੇ ਲਗਾਇਆ ਸੀ। ਜੇਕਰ ਉਹ ਸਿੱਧਾ ਉਸ ਨੂੰ ਸਵਾਲ ਜਵਾਬ ਕਰਦੇ ਨੇ ਤਾਂ ਜਾਂ ਉਸ ਦੇ ਮਗਰ ਜਾਂਦੇ ਨੇ ਤਾਂ ਦੁਰਗਾ ਨੂੰ ਵੀ ਉਹਨਾਂ ਤੇ ਸ਼ੱਕ ਹੋ ਜੂ। ਇਸ ਤੋਂ ਚੰਗਾ ਉਹ ਕੁਝ ਸਮਾਂ ਹੋਰ ਅਣਜਾਣ ਹੀ ਬਣੇ ਰਹਿਣ ਦਾ ਨਾਟਕ ਹੀ ਕਰਨ। ਉਧਰ ਰਾਣਾ ਪ੍ਰਤਾਪ ਦਾ ਆਦਮੀ ਡੋਰਾ ਦੇ ਘਰ ਵੱਲ ਗਿਆ। ਉਸਨੇ ਉਹਨਾਂ ਨੂੰ ਵੀ ਦੁਰਗਾ ਦੀ ਗੱਲ ਦੱਸ ਦਿੱਤੀ ਤੇ ਕਿਹਾ, ਫਿਲਹਾਲ ਕੁਝ ਸਮਝ ਨਹੀਂ ਆ ਰਿਹਾ, ਕੁਝ ਤਾਂ ਹੈ ਜੋ ਉਹ ਰੋਜ਼ ਰਾਤ ਨੂੰ ਉੱਥੇ ਜਾਂਦੀ ਹੈ, ਕਿਤੇ ਬਾਹਰ ਦੁਨੀਆ ਲਈ ਕੁਝ ਜ਼ਿਆਦਾ ਖਤਰਾ ਨਾ ਪੈਦਾ ਕਰ ਦੇਵੇ। ਤਾਂ ਜੋ ਹੋ ਰਿਹਾ, ਜਿੰਨਾ ਸਮਾਂ ਜਾਦੂ ਨਗਰੀ ਦੀ ਕੋਈ ਜਾਣਕਾਰੀ ਨਹੀਂ ਮਿਲਦੀ, ਓਨਾ ਸਮਾਂ ਉਹਨਾਂ ਦੇ ਹੱਥ ਕੁਝ ਨਹੀਂ ਲੱਗੇਗਾ। ਪਰ ਉਹ ਇਸ ਤਰ੍ਹਾਂ ਕਿੰਨਾ ਸਮਾਂ ਹੋਰ ਇੰਤਜ਼ਾਰ ਕਰਨਗੇ? ਅੰਮਾ ਨੇ ਉਸ ਆਦਮੀ ਨੂੰ ਵੀ ਕਿਹਾ ਕਿ ਕੱਲ੍ਹ ਤੋਂ ਤੂੰ ਘਰ ਨਾ ਆਇਆ ਕਰ, ਤੂੰ ਸ਼ਾਮ ਨੂੰ ਪੰਜ ਵਜੇ ਮੰਦਿਰ ਵਿੱਚ ਮਿਲਿਆ ਕਰ। ਸਿੱਧਾ ਘਰ ਆਉਂਦੇ ਨੂੰ ਵੇਖ ਕੇ ਕੋਈ ਵੀ ਦੁਰਗਾ ਦਾ ਆਦਮੀ ਤੇਰਾ ਪਿੱਛਾ ਕਰ ਸਕਦਾ। ਜੇਕਰ ਕੋਈ ਜ਼ਿਆਦਾ ਐਮਰਜੈਂਸੀ ਹੋਵੇ ਤਾਂ ਘਰ ਆ ਜਾਣਾ। ਉਹ ਆਦਮੀ ਅੰਮਾ ਦੀ ਗੱਲ ਸਮਝ ਕੇ ਉੱਥੋਂ ਚਲਾ ਗਿਆ। ਸ਼ਾਮ ਹੋਣ ਵਾਲੀ ਸੀ। ਡੋਰਾ ਤੇ ਅੰਮਾ ਪੂਜਾ ਦਾ ਸਮਾਨ ਲੈ ਕੇ ਮੰਦਿਰ ਚਲੀਆਂ ਗਈਆਂ। ਮੰਦਿਰ 'ਚ ਹੋਰ ਵੀ ਬਹੁਤ ਲੋਕ ਆਏ ਹੋਏ ਸਨ। ਉਹਨਾਂ ਨੇ ਵੀ ਆਪਣੀ ਪੂਜਾ ਕੀਤੀ। ਡੋਰਾ ਹਵੇਲੀ ਦੇ ਖਿਆਲਾਂ ਵਿੱਚ ਹੀ ਸੀ। ਉਸ ਦੇ ਖਿਆਲ ਇੱਕ ਵਾਰੀ ਫਿਰ ਬਿਖਰ ਕੇ ਰਹਿ ਗਏ। ਉਸ ਨੇ ਦੋਵੇਂ ਹੱਥਾਂ ਨੂੰ ਜੋੜ ਲਿਆ ਤੇ ਮੱਥੇ ਨਾਲ ਲਗਾ ਕੇ ਬੈਠ ਗਈ ਤੇ ਮੰਦਿਰ ਵਿੱਚ ਮੌਜੂਦ ਲੋਕਾਂ ਦੇ ਵਾਪਸ ਜਾਣ ਦਾ ਇੰਤਜ਼ਾਰ ਕਰਨ ਲੱਗੀ ਤਾਂ ਜੋ ਪੁਜਾਰੀ ਜੀ ਨਾਲ ਕੋਈ ਗੱਲ ਕੀਤੀ ਜਾਵੇ। ਹਵੇਲੀ ਵਿੱਚ ਸੀਮਾ ਮੰਗਲ ਕੋਲੇ ਖਾਣਾ ਲੈ ਕੇ ਗਈ ਤੇ ਉਸ ਨਾਲ ਗੱਲਾਂ ਕਰਨ ਲੱਗੀ। ਕੋਈ ਨਵਾਂ ਪੰਗਾ ਤਾਂ ਨਹੀਂ ਖੜਾ ਹੁੰਦਾ? ਮੈਂ ਡੋਰਾ ਨੂੰ ਮਨ੍ਹਾ ਵੀ ਕੀਤਾ ਸੀ ਕਿ ਕੁਝ ਨਾ ਕਰੇ, ਪਰ ਹਵੇਲੀ ਆਈ ਸੀ। ਮੈਨੂੰ ਤੇ ਹੁਣ ਬੱਚਿਆਂ ਦਾ ਹੀ ਫਿਕਰ ਹੈ। ਮੰਗਲ ਨੇ ਉਸ ਨੂੰ ਹੌਸਲਾ ਦਿੱਤਾ, ਫਿਕਰ ਨਾ ਕਰ, ਬੱਚਿਆਂ ਦਾ ਧਿਆਨ ਤੂੰ ਆਪ ਰੱਖ ਰਹੀ ਹੈ ਤੇ ਉਹਨਾਂ ਨੂੰ ਇਕੱਲੇ ਵੀ ਨਾ ਛੱਡਿਆ ਕਰ। ਹੁਣ ਤਾਂ ਜੇ ਕੁਝ ਹੋਇਆ ਵੀ ਤਾਂ ਅਸੀਂ ਆਪ ਵੀ ਜ਼ਿੰਮੇਵਾਰ ਹੋਵਾਂਗੇ। ਤਾਂ ਸੀਮਾ ਨੇ ਕਿਹਾ, ਨਹੀਂ, ਹੁਣ ਰਾਣਾ ਪ੍ਰਤਾਪ ਤੇ ਕੁੰਵਰ ਪ੍ਰਤਾਪ ਵੀ ਵਾਪਸ ਆ ਗਏ ਹਨ। ਦੁਰਗਾ ਦਾ ਦਬਾਅ ਵੀ ਪਹਿਲਾਂ ਨਾਲੋਂ ਘਟਿਆ ਹੈ, ਜਿਸ ਕਰਕੇ ਉਸ ਨੂੰ ਹੁਣ ਡਰ ਵੀ ਘੱਟ ਲੱਗਦਾ। ਰਾਣਾ ਪ੍ਰਤਾਪ ਨੇ ਤਾਂ ਕੁਝ ਆਦਮੀ ਵੀ ਬੱਚਿਆਂ ਦੀ ਨਿਗਾਹ ਤੇ ਲਾਏ ਹੋਏ ਹਨ।
ਹੁਣ ਉਹ ਥੋੜ੍ਹੀ ਬੇਫਿਕਰ ਹੈ ਕਿ ਬੱਚਿਆਂ ਦੀ ਸੰਭਾਲ ਕਰ ਰਹੀ ਹੈ, ਨਹੀਂ ਤਾਂ ਉਸ ਨੂੰ ਪਲ ਪਲ ਦੁਰਗਾ ਤੋਂ ਡਰ ਸਤਾਉਂਦਾ ਰਹਿੰਦਾ ਸੀ। ਇਹ ਸੁਣ ਕੇ ਮੰਗਲ ਖੁਸ਼ ਹੋਇਆ ਕਿ ਚਲੋ ਜੋ ਵੀ ਹੋਇਆ ਠੀਕ ਹੈ, ਬਸ ਉਹਨਾਂ ਦੇ ਬੱਚੇ ਸਲਾਮਤ ਰਹਿਣ। ਸੀਮਾ ਉਸ ਨੂੰ ਖਾਣਾ ਖਵਾ ਕੇ ਵਾਪਸ ਹਵੇਲੀ ਅੰਦਰ ਚਲੀ ਗਈ। ਮੰਦਰ 'ਚ ਦੋਵੇਂ ਹੱਥ ਜੋੜ ਕੇ ਆਪਣੇ ਮੱਥੇ ਨਾਲ ਲਾ ਕੇ ਬੈਠੀ ਡੋਰਾ ਨੂੰ ਕਿੰਨੇ ਹੀ ਖਿਆਲਾਂ ਨੇ ਘੇਰ ਰੱਖਿਆ ਸੀ। ਉਸਨੇ ਸੋਚਿਆ ਕਿ ਦੁਰਗਾ ਨੇ ਸਮਾਗਮ ਕਿਸ ਕੰਮ ਲਈ ਰੱਖਿਆ ਸੀ। ਫਿਰ ਉਸਨੇ ਬੱਚੇ ਵੀ ਲੱਭ ਲਏ ਸਨ। ਚਲੋ ਮੰਨ ਲਿਆ ਹੋ ਸਕਦਾ ਰਾਣਾ ਪ੍ਰਤਾਪ ਦੀ ਪਰਵਾਹ ਹੋਵੇ, ਹੋ ਸਕਦਾ ਕੋਈ ਹੋਰ ਮਕਸਦ ਹੋਵੇ। ਇੰਨੇ ਮੰਦਰ 'ਚੋਂ ਲੋਕ ਵੀ ਆਪਣੇ ਘਰਾਂ ਨੂੰ ਚਲੇ ਗਏ। ਅੰਮਾ ਤੇ ਡੋਰਾ ਉੱਥੇ ਉੱਠ ਜਾਣ ਹੀ ਲੱਗੀਆਂ ਸਨ ਕਿ ਉੱਥੇ ਰਾਣਾ ਪ੍ਰਤਾਪ ਤੇ ਕੁੰਵਰ ਦੋਵੇਂ ਆ ਗਏ। ਉਹਨਾਂ ਨੇ ਪੁਜਾਰੀ ਜੀ ਨੂੰ ਕਿਹਾ ਕਿ ਜਲਦੀ ਹੇਠਲਾ ਸੁਰੰਗ ਦਾ ਦਰਵਾਜ਼ਾ ਖੋਲ੍ਹੋ। ਪੁਜਾਰੀ ਜੀ ਨੇ ਇੱਧਰ-ਉੱਧਰ ਦੇਖ ਕੰਵਰ ਕੋਲੋਂ ਗੋਲਕ ਪਾਸੇ ਹਟਵਾ ਸੁਰੰਗ ਦਾ ਲੌਕ ਖੋਲ੍ਹ ਦਿੱਤਾ। ਉਹ ਸਾਰੇ ਪੁਜਾਰੀ ਤੋਂ ਬਿਨਾਂ ਹੇਠਾਂ ਸੁਰੰਗ ਵਾਲੇ ਕਮਰੇ ਵਿੱਚ ਚਲੇ ਗਏ। ਡੋਰਾ ਨੇ ਰਾਣਾ ਪ੍ਰਤਾਪ ਨੂੰ ਪੁੱਛਿਆ, ਕੀ ਹੋਇਆ ਵੱਡੇ ਨਵਾਬ ਸਾਹਿਬ, ਸਭ ਠੀਕ ਤਾਂ ਹੈ? ਤੁਸੀਂ ਇਸ ਤਰ੍ਹਾਂ ਘਬਰਾਏ ਹੋਏ ਕਿਉਂ ਹੋ? ਰਾਣਾ ਪ੍ਰਤਾਪ ਨੇ ਬੈੱਡ ਤੇ ਬੈਠਦਿਆਂ ਕਿਹਾ, ਕੁਝ ਨਹੀਂ, ਹੁਣ ਮੇਰਾ ਆਪਣੀ ਹੀ ਹਵੇਲੀ ਵਿੱਚ ਦਮ ਘੁੱਟ ਰਿਹਾ। ਮੇਰਾ ਘਰ ਮੈਨੂੰ ਹੀ ਨਹੀਂ ਪਤਾ ਉੱਥੇ ਕੀ ਹੋ ਰਿਹਾ, ਹਰ ਪਲ ਧਿਆਨ ਨਾਲ ਰਹਿਣਾ ਪੈ ਰਿਹਾ, ਕਿਤੇ ਕੋਈ ਹਮਲਾ ਹੀ ਨਾ ਹੋ ਜਾਵੇ। ਉੱਪਰੋਂ ਦੁਰਗਾ ਨੇ ਕੁਝ ਬਾਹਰਲੇ ਬੰਦੇ ਹਵੇਲੀ 'ਚ ਰੱਖ ਲਏ ਨੇ ਆਗਿਆ ਬਿਨਾਂ, ਭਾਵੇਂ ਉਸਨੇ ਮੇਰੀ ਹੀ ਲਈ, ਉਸਨੇ ਆਪਣੇ ਪਿਤਾ ਦੇ ਜਾਣ ਪਹਿਚਾਨ ਦੇ ਕਹਿ ਕੇ ਮੈਥੋਂ ਹਾਂ ਵੀ ਕਰਵਾ ਲਈ। ਹੁਣ ਉਹਨਾਂ ਉੱਪਰ ਬੰਦਿਆਂ ਤੋਂ ਡਰ ਵੀ ਲੱਗਦਾ, ਓਪਰੇ ਬੰਦਿਆਂ ਤੋਂ ਹੁਣ ਡਰ ਲੱਗਦਾ। ਇਹ ਸੁਣ ਕੇ ਅੰਮਾ ਵੀ ਥੋੜਾ ਘਬਰਾ ਗਈ ਕਿ ਉਸ ਦਾ ਪਰਿਵਾਰ ਫਿਰ ਕਿਸੇ ਮੁਸੀਬਤ ਵਿੱਚ ਨਾ ਪੈ ਜਾਵੇ। ਫਿਰ ਡੋਰਾ ਨੇ ਸਾਰਿਆਂ ਨੂੰ ਕਿਹਾ ਕਿ ਇਹ ਯਾਦ ਕਰੋ ਕਿ ਉਸ ਦਿਨ ਸਮਾਗਮ ਵਾਲੇ ਦਿਨ ਦੁਰਗਾ ਨੇ ਜਦੋਂ ਤੁਹਾਡੇ ਜਦੋਂ ਵੀ ਤੁਹਾਡੇ ਨਾਲ ਗੱਲਬਾਤ ਕੀਤੀ ਤਾਂ ਉਹ ਕਿੰਨਾ ਕਿੰਨਾ ਗੱਲਾਂ 'ਚ ਆਮ ਵਿਵਹਾਰ ਕਰ ਰਹੀ ਸੀ ਤੇ ਕਿੰਨਾ ਕਿੰਨਾ 'ਚ ਥੋੜਾ ਅਸਹਿਜ ਮਹਿਸੂਸ ਕਰ ਰਹੀ ਸੀ। ਕੰਵਰ ਨੇ ਫਟਾਫਟ ਕਿਹਾ, ਹਾਂ, ਇੱਕ ਗੱਲ ਮੈਂ ਵੀ ਸੋਚੀ ਸੀ, ਜਦ ਦੁਰਗਾ ਨੂੰ ਮੈਂ ਬੱਚਿਆਂ ਬਾਰੇ ਪੁੱਛ ਰਹੀ ਸੀ ਤਾਂ ਉਹ ਨਾਟਕ ਜਿਹਾ ਕਰ ਰਹੀ ਸੀ, ਜੇ ਪਿਤਾ ਜੀ ਆਏ ਤਾਂ ਹੋਰ ਬਦਲ ਗਈ, ਪਰ ਜਦੋਂ ਉਸਦੇ ਆਪਣੇ ਪਿਤਾ ਜੀ ਆਏ ਤਾਂ ਉਸਨੇ ਗੱਲ ਹੀ ਬੰਦ ਕਰਕੇ ਉੱਥੋਂ ਚੱਲਣ ਲਈ ਕਿਹਾ, ਜਦ ਕਿ ਗੱਲ ਹਲੇ ਪੂਰੀ ਹੋਈ ਵੀ ਨਹੀਂ ਸੀ। ਜਿੰਨਾ ਸਮਾਂ ਉਸਦੇ ਪੇਕੇ ਉੱਥੇ ਰੁਕੇ ਉਹ ਆਸ-ਪਾਸ ਹੀ ਰਹੀ। ਇਸ ਦਾ ਮਤਲਬ ਕੁਝ ਤਾਂ ਹੈ ਜੋ ਉਹਨਾਂ ਨੂੰ ਵੀ ਨਹੀਂ ਪਤਾ ਤੇ ਦੁਰਗਾ ਨੂੰ ਹੀ ਪਤਾ। ਫਿਰ ਡੋਰਾ ਨੇ ਕਿਹਾ, ਇਹ ਵੀ ਤਾਂ ਹੋ ਸਕਦਾ ਉਸਦੇ ਪੇਕੇ ਪਰਿਵਾਰ ਨੂੰ ਕੁਝ ਵੀ ਪਤਾ ਨਾ ਹੋਵੇ, ਉਹ ਉਧਰ ਕੋਈ ਹੋਰ ਕਹਾਣੀ ਸੁਣਾ ਰਹੀ ਹੋਵੇ ਤੇ ਇੱਧਰ ਸਾਨੂੰ ਹੋਰ। ਇਹ ਸੁਣ ਰਾਣਾ ਪ੍ਰਤਾਪ ਵੀ ਸੋਚੀਂ ਪੈ ਗਿਆ। ਉਹ ਗੱਲਾਂ ਕਰ ਹੀ ਰਹੇ ਸਨ ਕਿ ਅੰਮਾ ਦਾ ਹੱਥ ਇੱਕ ਕੰਧ ਉੱਤੇ ਲੱਗੀ ਵੱਡੀ ਸਾਰੀ ਰਾਣਾ ਪ੍ਰਤਾਪ ਦੀ ਮਾਂ ਦੀ ਤਸਵੀਰ ਨਾਲ ਟਕਰਾਇਆ, ਜਿਸ ਵਿੱਚ ਉਹ ਤਲਵਾਰ ਫੜੀ ਖੜੀ ਹੋਈ ਸੀ। ਉਹ ਫੋਟੋ ਜਦ ਹਿੱਲੀ ਤਾਂ ਅੰਮਾ ਨੂੰ ਕੋਈ ਸ਼ੱਕ ਹੋਇਆ।
ਰਾਣਾ ਪ੍ਰਤਾਪ ਨੇ ਸਾਰਿਆਂ ਨੂੰ ਵਾਪਸ ਚੱਲਣ ਲਈ ਕਿਹਾ ਤਾਂ ਅੰਮਾ ਨੇ ਕਿਹਾ, ਰੁਕੋ ਜਰਾ, ਮੈਨੂੰ ਇੱਥੇ ਕੁਝ ਠੀਕ ਨਹੀਂ ਲੱਗਿਆ, ਕੁਝ ਤਾਂ ਹੈ ਇੱਥੇ। ਕੁੰਵਰ ਨੇ ਹੈਰਾਨੀ ਨਾਲ ਪੁੱਛਿਆ, ਕਿਹਾ ਕੀ ਹੋਇਆ? ਉਸ ਦੀ ਦਾਦੀ ਦੀ ਫੋਟੋ ਵਿੱਚ ਕੀ ਠੀਕ ਨਹੀਂ ਲੱਗਦਾ? ਤਾਂ ਅੰਮਾ ਨੇ ਫੋਟੋ ਨੂੰ ਦੁਬਾਰਾ ਹਿਲਾਇਆ ਤੇ ਇੱਕ ਪਾਸੇ ਕਰਨ ਲੱਗੀ ਤਾਂ ਉਸਦੇ ਪਿੱਛੇ ਇੱਕ ਦਰਵਾਜ਼ਾ ਨਜ਼ਰ ਆਉਣ ਲੱਗਿਆ। ਉਸਨੇ ਸਾਰਿਆਂ ਨੂੰ ਵੇਖਣ ਲਈ ਕਿਹਾ। ਦਰਵਾਜ਼ਾ ਵੇਖ ਰਾਣਾ ਪ੍ਰਤਾਪ ਤੇ ਕੁੰਵਰ ਨੂੰ ਫੋਟੋ ਪਾਸੇ ਲਗਾਉਣ ਲਈ ਕਿਹਾ। ਕੁੰਵਰ ਨੇ ਅੰਮਾ ਦੀ ਮਦਦ ਕਰਕੇ ਫੋਟੋ ਪਾਸੇ ਰਖਵਾ ਦਿੱਤੀ। ਉਹ ਸਾਰੇ ਇੱਕ ਦੂਜੇ ਵੱਲ ਦੇਖਣ ਲੱਗੇ ਕਿ ਉਹ ਦਰਵਾਜ਼ਾ ਹੁਣ ਕਿੱਥੇ ਜਾਂਦਾ ਹੋਊ। ਬੜੀ ਮੁਸ਼ਕਲ ਨਾਲ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ ਤੇ ਹੌਲੀ-ਹੌਲੀ ਅੰਦਰ ਪ੍ਰਵੇਸ਼ ਕੀਤਾ, ਪਰ ਅੰਦਰ ਬਹੁਤ ਹਨੇਰਾ ਸੀ, ਜ਼ਿਆਦਾ ਦੂਰ ਤੱਕ ਦਿਖਾਈ ਨਹੀਂ ਦੇ ਰਿਹਾ ਸੀ। ਉਹ ਸੁਰੰਗ ਦੀਆਂ ਕੰਧਾਂ ਨੂੰ ਹੱਥ ਪਾ-ਪਾ ਹਲਕੇ ਕਦਮਾਂ ਨਾਲ ਅੱਗੇ ਵਧਣ ਲੱਗੇ। ਉਹ ਹੌਲੀ-ਹੌਲੀ ਅੱਗੇ ਵਧ ਰਹੇ ਸਨ। ਕੰਧ ਨੂੰ ਹੱਥ ਪਾਉਂਦੇ ਕੁੰਵਰ ਦਾ ਹੱਥ ਸਵਿੱਚ ਬੋਰਡ ਤੇ ਲੱਗਿਆ। ਉਸਨੇ ਡਰ ਕੇ ਕਿਹਾ, ਇੱਥੇ ਕੁਝ ਹੈ। ਉਸ ਦੀ ਗੱਲ ਸੁਣ ਸਾਰੇ ਸਹਿਮ ਗਏ। ਉਹਨਾਂ ਨੂੰ ਡਰ ਸੀ ਕਿਤੇ ਅੱਗੇ ਕੋਈ ਖਾਈ ਵਗੈਰਾ ਨਾ ਹੋਵੇ, ਕਿਤੇ ਵਿੱਚ ਹੀ ਨਾ ਡਿੱਗ ਜਾਣ। ਰਾਣਾ ਪ੍ਰਤਾਪ ਨੇ ਕਿਹਾ, ਚਲੋ ਵਾਪਸ ਹੀ ਚੱਲਦੇ ਹਾਂ। ਤਾਂ ਕੁੰਵਰ ਨੇ ਕਿਹਾ, ਨਹੀਂ ਨਹੀਂ, ਮੇਰਾ ਮਤਲਬ ਹੋ ਸਕਦਾ ਹੈ ਸਵਿੱਚ ਬੋਰਡ ਹੋਵੇ। ਉਸਨੇ ਇਹ ਕਹਿ ਕੇ ਉਸ ਨੂੰ ਦਬਾਇਆ ਤਾਂ ਸਾਰੀ ਸੁਰੰਗ ਵਿੱਚ ਧੁਰ ਤੱਕ ਨਿੱਕੀਆਂ-ਨਿੱਕੀਆਂ ਬੱਤੀਆਂ ਜਗ ਉੱਠੀਆਂ। ਉਹ ਇੱਕ ਦੂਜੇ ਵੱਲ ਦੇਖ ਕੇ ਹੈਰਾਨ ਹੋਏ ਤੇ ਖੁਸ਼ ਵੀ ਹੋਏ। ਉਹ ਹੁਣ ਇੱਧਰ-ਉੱਧਰ ਨਿਗਾਹ ਮਾਰਦੇ ਆਸਾਨੀ ਨਾਲ ਅੱਗੇ ਵਧਣ ਲੱਗੇ। ਇੱਕ ਦੂਜੇ ਨਾਲ ਗੱਲਾਂ ਕਰਦੇ ਰਹੇ ਕਿ ਰਸਤਾ ਕਿੱਥੋਂ ਤੱਕ ਜਾਂਦਾ ਹੋਊ। ਲਗਭਗ ਦੋ ਕਿਲੋਮੀਟਰ ਤੁਰਨ ਉਪਰੰਤ ਉਹ ਸੁਰੰਗ ਦੇ ਦੂਸਰੇ ਦਰਵਾਜ਼ੇ ਤੇ ਪਹੁੰਚ ਗਏ। ਅੰਮਾ ਨੇ ਕਿਹਾ, ਹੁਣ ਇਹ ਕਿਵੇਂ ਖੁੱਲ੍ਹੇਗਾ? ਤਾਂ ਉਹ ਉਸ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦੇ ਰਹੇ। ਕਾਫੀ ਸਮਾਂ ਉਹਨਾਂ ਦਰਵਾਜ਼ੇ ਨੂੰ ਟੋਹ-ਟੋਹ ਕੇ ਦੇਖਿਆ, ਪਰ ਉਹਨਾਂ ਦੇ ਹੱਥ ਕੁਝ ਵੀ ਨਾ ਲੱਗਿਆ। ਉਸ ਤੇ ਨਾ ਹੀ ਕੋਈ ਨੰਬਰ, ਨਾ ਹੀ ਕੋਈ ਸਕੇਲ, ਨਾ ਹੀ ਕੋਈ ਚਾਬੀ ਪਾਉਣ ਲਈ ਕੋਈ ਜਗ੍ਹਾ ਸੀ। ਉਹ ਪਰੇਸ਼ਾਨ ਹੋ ਵਾਪਸ ਮੁੜ ਪਏ। ਕਹਿਣ ਲੱਗੇ, ਹੋ ਸਕਦਾ ਪੁਜਾਰੀ ਨੂੰ ਕੁਝ ਪਤਾ ਹੋਵੇ। ਪੁਜਾਰੀ ਜੀ ਨੂੰ ਪੁੱਛਣ ਦੀ ਆਸ ਲੈ ਕੇ ਉਹ ਜਲਦੀ ਨਾਲ ਸੁਰੰਗ ਚੋਂ ਨਿਕਲੇ, ਕਮਰੇ ਵਿੱਚ ਆਏ ਤੇ ਪੌੜੀਆਂ ਚੜ੍ਹ ਬਾਹਰ ਆਏ। ਪੁਜਾਰੀ ਜੀ ਦੇ ਸਾਹ 'ਚ ਸਾਹ ਆਇਆ। ਉਸਨੇ ਉਹਨਾਂ ਨੂੰ ਕਿਹਾ, ਸਭ ਠੀਕ ਤਾਂ ਹੈ, ਕਿੰਨਾ ਸਮਾਂ ਲਗਾ ਦਿੱਤਾ ਤੁਸੀਂ? ਰਾਣਾ ਪ੍ਰਤਾਪ ਨੇ ਪੁਜਾਰੀ ਜੀ ਨੂੰ ਕਿਹਾ, ਮਾਫ਼ ਕਰਨਾ, ਅਸੀਂ ਤਾਂ ਆ ਹੀ ਰਹੇ ਸੀ, ਪਰ ਉੱਥੇ ਸਾਨੂੰ ਅੱਜ ਇੱਕ ਸੁਰੰਗ ਮਿਲੀ ਜਿਸ ਦੇ ਅੰਦਰ ਅਸੀਂ ਧੁਰ ਤੱਕ ਚਲੇ ਗਏ, ਪਰ ਉਸ ਦਾ ਅੱਗੇ ਦਾ ਦਰਵਾਜ਼ਾ ਖੋਲ੍ਹਣ 'ਚ ਅਸੀਂ ਅਸਫਲ ਰਹੇ। ਹੋ ਸਕਦਾ ਤੁਹਾਨੂੰ ਕੁਝ ਉਸ ਬਾਰੇ ਪਤਾ ਹੋਵੇ। ਇਸ ਤੇ ਪੁਜਾਰੀ ਨੇ ਕਿਹਾ, ਨਹੀਂ, ਉਹ ਵੀ ਸੁਰੰਗ ਬਾਰੇ ਸੁਣ ਕੇ ਹੈਰਾਨ ਹੈ। ਤੁਹਾਡੇ ਪਿਤਾ ਜੀ ਦੀ ਹਾਰਟ ਅਟੈਕ ਨਾਲ ਅਚਾਨਕ ਹੋਈ ਮੌਤ ਕਾਰਨ ਇਸ ਬਾਰੇ ਮੈਨੂੰ ਚੰਗੀ ਤਰ੍ਹਾਂ ਦੱਸ ਨਹੀਂ ਸਕੇ। ਬਸ ਉਹਨਾਂ ਮੈਨੂੰ ਉਸ ਦਿਨ ਚਾਬੀ ਦੇ ਕੇ ਕਿਹਾ ਸੀ ਇਸ ਦੀ ਨਿਗਰਾਨੀ ਕਰਨਾ, ਬਾਕੀ ਗੱਲਾਂ ਫਿਰ ਦੱਸੂ, ਪਰ ਅਸਲੀ ਅਗਲੀ ਸਵੇਰ ਤਾਂ ਉਹ ਚੱਲ ਵਸੇ। ਇਹ ਕਹਿ ਕੇ ਪੁਜਾਰੀ ਜੀ ਭਾਵੁਕ ਹੋ ਗਏ। ਰਾਣਾ ਪ੍ਰਤਾਪ ਨੇ ਉਹਨਾਂ ਦੇ ਮੋਢੇ ਤੇ ਹੱਥ ਰੱਖਿਆ। ਡੋਰਾ ਨੇ ਪੁਜਾਰੀ ਜੀ ਨੂੰ ਕਿਹਾ ਕਿ ਤੁਸੀਂ ਥੋੜ੍ਹਾ ਹੋਰ ਯਾਦ ਕਰ ਸਕਦੇ ਹੋ, ਕੋਈ ਹੋਰ ਗੱਲ ਵੀ ਦੱਸੀ ਹੋਵੇ ਤੁਹਾਨੂੰ? ਪੁਜਾਰੀ ਜੀ ਨੇ ਥੋੜ੍ਹਾ ਹੋਰ ਸੋਚ ਕੇ ਦੱਸਣਾ, ਹਾਂ, ਉਹਨਾਂ ਇਹ ਵੀ ਕਿਹਾ ਸੀ ਕਿ ਸੁਰੰਗ ਦੀ ਪੂਰੀ ਜਾਣਕਾਰੀ ਉਹਨਾਂ ਦੇ ਨਕਸ਼ੇ ਵਿੱਚ ਹੈ।
ਤੁਸੀਂ ਉਹ ਨਕਸ਼ਾ ਲੱਭੋ। ਇਹ ਸੁਣ ਕੇ ਕੁੰਵਰ ਨੇ ਕਿਹਾ ਕਿ ਇਹ ਤਾਂ ਫਿਰ ਹਵੇਲੀ 'ਚ ਹੀ ਮਿਲ ਸਕਦਾ। ਇੰਨੇ ਅੰਮਾ ਨੇ ਬਾਹਰ ਦੁਰਗਾ ਦੇ ਬੰਦੇ ਆਉਂਦੇ ਦੇਖੇ। ਉਹਨਾਂ ਨੇ ਡੋਰਾ ਦੀ ਬਾਂਹ ਫੜ ਉਸ ਨੂੰ ਲੈ ਭਗਵਾਨ ਦੀ ਮੂਰਤੀ ਪਿੱਛੇ ਲੁਕ ਗਈ। ਡੋਰਾ ਕੁਝ ਬੋਲਣ ਲੱਗੀ ਤਾਂ ਅੰਮਾ ਨੇ ਉਸ ਨੂੰ ਉਂਗਲੀ ਨਾਲ ਚੁੱਪ ਰਹਿਣ ਦਾ ਇਸ਼ਾਰਾ ਕੀਤਾ। ਰਾਣਾ ਪ੍ਰਤਾਪ ਤੇ ਕੁੰਵਰ ਹਲੇ ਪੁਜਾਰੀ ਜੀ ਨਾਲ ਗੱਲਬਾਤ ਕਰ ਹੀ ਰਹੇ ਸਨ ਕਿ ਪਿੱਛੇ ਉਹਨਾਂ ਬੰਦਿਆਂ ਨੇ ਰਾਣਾ ਪ੍ਰਤਾਪ ਨੂੰ ਕਿਹਾ, ਨਵਾਬ ਸ਼ਾਹ, ਇੰਨੀ ਦੇਰ ਹੋ ਗਈ, ਤੁਸੀਂ ਇੱਥੇ ਹੀ ਹੋ, ਛੋਟੀ ਮਾਲਕਿਨ ਚਿੰਤਾ ਕਰ ਰਹੀ ਸੀ। ਉਹ ਤਿੰਨੋਂ ਚੌਂਕ ਗਏ ਤੇ ਪਿੱਛੇ ਦੇਖਿਆ ਤਾਂ ਅੰਮਾ ਤੇ ਡੋਰਾ ਗਾਇਬ ਸਨ। ਉਹਨਾਂ ਸੋਚਿਆ ਸ਼ੁਕਰ ਹੈ। ਫਿਰ ਕੁੰਵਰ ਨੇ ਆਰਾਮ ਨਾਲ ਜਵਾਬ ਦਿੱਤਾ, ਹਾਂ ਹਾਂ ਚਲੋ, ਅਸੀਂ ਪੁਜਾਰੀ ਜੀ ਨਾਲ ਥੋੜੀ ਗੱਲ ਕਰ ਰਹੇ ਸੀ। ਰਾਣਾ ਪ੍ਰਤਾਪ ਨੇ ਵੀ ਕਿਹਾ, ਹਾਂ ਸਾਨੂੰ ਆਇਆਂ ਨੂੰ ਵੀ ਕਾਫੀ ਸਮਾਂ ਹੋ ਗਿਆ, ਖਿਆਲ ਹੀ ਨਹੀਂ ਰਿਹਾ, ਹੁਣ ਜਾਣਾ ਪੈਣਾ, ਦੁਰਗਾ ਵੀ ਰਾਹ ਦੇਖਦੀ ਹੋਊ। ਇੰਨਾ ਕਹਿ ਕੇ ਉਹ ਪੁਜਾਰੀ ਜੀ ਤੋਂ ਵਿਦਾ ਲੈ ਕੇ ਉੱਥੋਂ ਚਲੇ ਗਏ। ਅੰਮਾ ਤੇ ਡੋਰਾ ਵੀ ਕੁਝ ਸਮਾਂ ਰੁਕ ਕੇ ਆਸਾ-ਪਾਸਾ ਵੇਖ ਉੱਥੋਂ ਆਪਣੇ ਘਰ ਵੱਲ ਚਲੀਆਂ ਗਈਆਂ। ਉਹ ਦੋਵੇਂ ਪਿਓ ਪੁੱਤ ਹਵੇਲੀ ਪਹੁੰਚੇ ਤਾਂ ਦੇਖਿਆ ਕਿ ਦੁਰਗਾ ਉਹਨਾਂ ਨੂੰ ਸ਼ੱਕ ਦੀਆਂ ਨਜ਼ਰਾਂ ਨਾਲ ਵੇਖ ਰਹੀ ਸੀ। ਉਸਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਮੰਦਰ ਵਿੱਚ ਇੰਨੀ ਦੇਰ ਕਿਉਂ ਕਰ ਦਿੱਤੀ? ਤਾਂ ਕੁੰਵਰ ਨੇ ਕਿਹਾ ਕਿ ਦੁਰਗਾ, ਅਸੀਂ ਪੁਜਾਰੀ ਜੀ ਤੋਂ ਦੇਸੀ ਦਵਾਈ ਲੈ ਰਹੇ ਸੀ। ਪਿਤਾ ਜੀ ਜੀ ਪਹਿਲਾਂ ਵੀ ਪੁਜਾਰੀ ਜੀ ਤੋਂ ਕੁਝ ਦੇਸੀ ਇਲਾਜ ਕਰਾਉਣ ਲਈ ਚਲੇ ਜਾਂਦੇ ਸੀ। ਫਿਰ ਕੁੰਵਰ ਨੇ ਜਾਣਬੁੱਝ ਕੇ ਕਿਹਾ, ਕੀ ਹੋਇਆ, ਤੂੰ ਇੰਨੀ ਘਬਰਾਈ ਹੋਈ ਕਿਉਂ ਹੈ? ਤਾਂ ਦੁਰਗਾ ਨੇ ਵੀ ਥੋੜਾ ਸਹਿਜ ਹੋ ਕੇ ਕਿਹਾ ਕਿ ਅਜਿਹਾ ਕੁਝ ਨਹੀਂ, ਬਸ ਪਿਤਾ ਜੀ ਨੂੰ ਆਰਾਮ ਦੀ ਲੋੜ ਹੈ ਤਾਂ ਮੈਨੂੰ ਫਿਕਰ ਹੋ ਗਿਆ ਸੀ। ਇੰਨੀ ਦੇਰ ਪਿਤਾ ਜੀ ਦਾ ਬਾਹਰ ਰੁਕਣਾ ਵੀ ਤਾਂ ਠੀਕ ਨਹੀਂ, ਗਰਮੀ ਵੀ ਕਿੰਨੀ ਹੈ, ਉੱਪਰੋਂ ਚੋਟ ਵੀ ਸਿਰ ਦੀ। ਰਾਣਾ ਪ੍ਰਤਾਪ ਨੂੰ ਡੋਰਾ ਦੀ ਗੱਲ ਯਾਦ ਆਈ ਤੇ ਉਸਨੇ ਵੀ ਝੱਟ ਬਹਾਨੇ ਨਾਲ ਦੁਰਗਾ ਦਾ ਹਾਵ ਭਾਵ ਜਾਣਨ ਲਈ ਕਿਹਾ, ਦੁਰਗਾ, ਮੈਂ ਸੋਚ ਰਿਹਾ ਸੀ ਕਿ ਤੁਸੀਂ ਦੋਵੇਂ ਬੱਚਿਆਂ ਨੂੰ ਲੈ ਕੇ ਉਹਨਾਂ ਦੇ ਨਾਨਕੇ ਜਾ ਆਉਂਦੇ, ਇੰਨੇ ਨਾਲ ਬੱਚੇ ਵੀ ਖੁਸ਼ ਹੋ ਜਾਣਗੇ ਤੇ ਨਵੀਂ ਥਾਂ ਘੁੰਮ ਆਉਂਦੇ। ਸਾਰਾ ਦਿਨ ਹਵੇਲੀ 'ਚ ਰਹਿ ਰਹਿ ਕੇ ਅੱਕ ਚੁੱਕੇ ਹਨ। ਇਹ ਸੁਣ ਦੁਰਗਾ ਨੂੰ ਆਨੇ ਬਹਾਨੇ ਜਿਹੇ ਕਰਨ ਲੱਗੀ। ਉਸਦੀ ਆਵਾਜ਼ ਹੀ ਉਸਦਾ ਸਾਥ ਨਹੀਂ ਦੇ ਰਹੀ ਸੀ। ਉਸਨੇ ਕਿਹਾ, ਨਹੀਂ ਨਹੀਂ ਪਿਤਾ ਜੀ, ਮੈਂ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾਂਦੀ। ਜਿੰਨਾ ਸਮਾਂ ਤੁਸੀਂ ਪੂਰਾ ਠੀਕ ਨਹੀਂ ਹੁੰਦੇ ਓਨਾ ਸਮਾਂ ਮੈਂ ਇੱਥੇ ਰਹੂੰ। ਬੱਚਿਆਂ ਨੂੰ ਥੋੜਾ ਹੋਰ ਰੁਕ ਕੇ ਘੁਮਾ ਲੈ ਆਵਾਂਗੇ। ਕੁੰਵਰ ਨੇ ਵੀ ਰਾਣਾ ਪ੍ਰਤਾਪ ਦਾ ਲਗਾਇਆ ਤੀਰ ਸਮਝ ਲਿਆ। ਉਸਨੇ ਵੀ ਦੁਰਗਾ ਨੂੰ ਜਾਣ ਲਈ ਮਜਬੂਰ ਕੀਤਾ ਤੇ ਕਿਹਾ ਕਿ ਉਸ ਦਾ ਵੀ ਸਹੁਰੇ ਜਾਣ ਦਾ ਬਹੁਤ ਮਨ ਹੈ, ਕਿੰਨਾ ਸਮਾਂ ਹੋ ਗਿਆ ਉੱਥੇ ਗਿਆ ਨੂੰ, ਇਸ ਵਾਰ ਤਾਂ ਜਾਣਾ ਹੀ ਹੈ। ਨਾਲੇ ਪਿਤਾ ਜੀ ਦੀ ਸੰਭਾਲ ਲਈ ਹੋਰ ਬਹੁਤ ਲੋਕ ਨੇ ਇੱਥੇ, ਇੱਕ ਰਾਤ ਹੀ ਤਾਂ ਜਾਣਾ, ਅਗਲੇ ਦਿਨ ਵਾਪਸ ਆ ਜਾਵਾਂਗੇ। ਉਹ ਦੋਵੇਂ ਦੁਰਗਾ ਵੱਲ ਧਿਆਨ ਨਾਲ ਵੇਖ ਰਹੇ ਸੀ। ਦੁਰਗਾ ਵਾਰ-ਵਾਰ ਆਪਣੇ ਚਿਹਰੇ ਤੇ ਆਇਆ ਪਸੀਨਾ ਸਾਫ਼ ਕਰ ਰਹੀ ਸੀ। ਰਾਣਾ ਪ੍ਰਤਾਪ ਨੇ ਕਿਹਾ ਕਿ ਕੀ ਹੋਇਆ ਪੁੱਤਰੀ, ਇੰਨਾ ਪਸੀਨਾ ਕਿਉਂ? ਤਾਂ ਦੁਰਗਾ ਹੋਰ ਅੰਦਾਜ਼ੇ 'ਚ ਕਹਿਣ ਲੱਗੀ, ਉਹ ਇੱਥੇ ਬਹੁਤ ਗਰਮੀ ਹੈ, ਚਲੋ ਅੰਦਰ ਚੱਲਦੇ ਹਾਂ, ਤੁਸੀਂ ਵੀ ਆਰਾਮ ਕਰੋ ਪਿਤਾ ਜੀ, ਆਪਾਂ ਫਿਰ ਗੱਲ ਕਰਦੇ ਹਾਂ। ਇੰਨਾ ਕਹਿ ਕੇ ਅੰਦਰ ਚਲੀ ਤੁਸੀਂ ਵੀ ਆਰਾਮ ਕਰੋ ਪਿਤਾ ਜੀ, ਆਪਾਂ ਫਿਰ ਗੱਲ ਕਰਦੇ ਹਾਂ। ਇੰਨਾ ਕਹਿ ਅੰਦਰ ਚਲੀ ਗਈ। ਉਹ ਦੋਵੇਂ ਇੱਕ ਦੂਜੇ ਵੱਲ ਦੇਖ ਮੁਸਕਰਾਏ ਕਿ ਚਲੋ ਕੁਝ ਤਾਂ ਉਹਨਾਂ ਨੂੰ ਸਮਝ ਆਇਆ। ਰਾਣਾ ਪ੍ਰਤਾਪ ਆਪਣੇ ਕਮਰੇ ਵੱਲ ਚਲਾ ਗਿਆ। ਸੀਮਾ ਵੀ ਉਹਨਾਂ ਦੀਆਂ ਗੱਲਾਂ ਸੁਣ ਰਹੀ ਸੀ। ਉਹ ਵੀ ਸੋਚਣ ਲੱਗੀ ਕਿ ਸੱਚਮੁੱਚ ਬੱਚੇ ਹੁਣ ਦੁਰਗਾ ਨਾਲ ਉਸਦੇ ਪੇਕੇ ਜਾਣਗੇ। ਨਹੀਂ ਨਹੀਂ, ਇਹ ਤਾਂ ਠੀਕ ਨਹੀਂ।
ਉਹ ਕੰਵਰ ਕੋਲ ਆਈ ਤਾਂ ਕੰਵਰ ਨੇ ਉਸ ਨੂੰ ਹੌਸਲਾ ਦਿੱਤਾ ਕਿ ਇਦਾਂ ਦਾ ਕੁਝ ਨਹੀਂ, ਉਹ ਤਾਂ ਬਸ ਅਸੀਂ ਦੁਰਗਾ ਦਾ ਰੂਪ ਦੇਖਣਾ ਸੀ, ਦੇਖ ਲਿਆ। ਤੂੰ ਫਿਕਰ ਨਾ ਕਰ, ਬਸ ਖੁਸ਼ ਰਹਿ ਬੱਚਿਆਂ ਨਾਲ, ਕੋਈ ਲੋੜ ਹੋਵੇ ਤਾਂ ਦੱਸ ਦੇਣਾ। ਸੀਮਾ ਖੁਸ਼ ਹੋ ਕੇ ਕੰਵਰ ਦਾ ਸ਼ੁਕਰੀਆ ਕਰਕੇ ਉੱਥੋਂ ਚਲੀ ਗਈ। ਘਰ ਅੰਮਾ ਦਾ ਧਿਆਨ ਉਸ ਗੇਟ ਵੱਲ ਸੀ। ਉਹ ਆਪਣੇ ਖਿਆਲਾਂ ਵਿੱਚ ਕੋਈ ਚੁੱਲ੍ਹੇ ਤੇ ਪਤੀਲੀ ਰੱਖ ਦਾਲ ਧਰ ਰਹੀ ਸੀ। ਡੋਰਾ ਉਸ ਦੀ ਮਦਦ ਕਰਨ ਲੱਗੀ ਤੇ ਅੰਮਾ ਨੂੰ ਕਿਹਾ ਕਿ ਉਹ ਪਿਛਲਾ ਕੁਝ ਯਾਦ ਕਰੇ, ਕਿਉਂਕਿ ਦੁਰਗਾ ਦੇ ਆਉਣ ਤੋਂ ਪਹਿਲਾਂ ਉਹ ਵੀ ਤਾਂ ਹਵੇਲੀ ਰਹਿ ਚੁੱਕੀ ਹੈ ਤੇ ਰਾਣਾ ਪ੍ਰਤਾਪ ਦੇ ਮਾਤਾ-ਪਿਤਾ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਉਹ ਵੀ ਉਸ ਨਾਲ ਵਧੀਆ ਰਹਿੰਦੇ ਸਨ, ਉਸ ਦੀ ਹੱਦ ਹਰ ਮਦਦ ਕਰਦੇ ਸਨ। ਹੋ ਸਕਦਾ ਕਦੇ ਸੁਰੰਗ ਦੀ ਕੋਈ ਗੱਲ ਵੀ ਅੰਮਾ ਨਾਲ ਸਾਂਝੀ ਕਰੀ ਹੋਵੇ। ਅੰਮਾ ਨੇ ਡੋਰਾ ਨੂੰ ਕਿਹਾ ਕਿ ਉਹ ਵੀ ਇਹੀ ਸੋਚ ਰਹੀ ਹੈ। ਉਹ ਸੁਰੰਗ ਦੇ ਕਮਰੇ ਵਿੱਚ ਵੀ ਉਹਨਾਂ ਨਾਲ ਕਈ ਵਾਰ ਗਈ ਸੀ, ਪਰ ਸੁਰੰਗ ਦਾ ਉਸ ਨੂੰ ਕੁਝ ਨਹੀਂ ਦੱਸਿਆ ਗਿਆ। ਹੋ ਸਕਦਾ ਉਹਨਾਂ ਕਿਸੇ ਹੋਰ ਤਰੀਕੇ ਜ਼ਿਕਰ ਕੀਤਾ ਹੋਵੇ, ਪਰ ਉਸ ਦੇ ਧਿਆਨ 'ਚ ਨਹੀਂ। ਮੈਨੂੰ ਥੋੜਾ ਹੋਰ ਪਿੱਛੇ ਜਾਣਾ ਪਊ, ਉਸ ਵਕਤ ਕੀ ਕੀ ਗੱਲਾਂ ਹੋਈਆਂ ਸਨ ਯਾਦ ਕਰਨਾ ਪਊ। ਡੋਰਾ ਨੇ ਅੰਮਾ ਨੂੰ ਅੰਦਰ ਭੇਜ ਦਿੱਤਾ ਤਾਂ ਜੋ ਮੰਜੇ ਤੇ ਪੈ ਕੇ ਆਰਾਮ ਦੇ ਨਾਲ ਯਾਦ ਕਰ ਸਕਣ, ਨਾਲੇ ਆਰਾਮ ਕਰ ਲੈਣ। ਆਪ ਉਹ ਦੋਵਾਂ ਲਈ ਖਾਣਾ ਤਿਆਰ ਕਰਨ ਲੱਗ ਗਈ। ਕੁੰਵਰ ਨੂੰ ਹੁਣ ਚੰਗਾ ਬਹਾਨਾ ਮਿਲਿਆ ਸੀ ਦੁਰਗਾ ਨੂੰ ਤੰਗ ਕਰਨ ਦਾ। ਉਹ ਦੁਰਗਾ ਨੂੰ ਖੁਸ਼ ਹੋ ਹੋ ਕੇ ਮਿਲਦਾ। ਜਦ ਵੀ ਉਹ ਉਸ ਦੇ ਸਾਹਮਣੇ ਆਉਂਦੀ, ਉਹ ਜਾਣ ਬੁੱਝ ਕੇ ਸਹੁਰੇ ਜਾਣ ਦਾ ਚਾਅ ਕਰਦਾ, ਉਛਲਦਾ ਰਹਿੰਦਾ ਤਾਂ ਜੋ ਉਸ ਦੀ ਪਰੇਸ਼ਾਨੀ ਦਾ ਮਜ਼ਾ ਲੈ ਸਕੇ। ਦੁਰਗਾ ਨੂੰ ਕੋਈ ਰਾਹ ਨਹੀਂ ਲੱਭ ਰਿਹਾ ਸੀ। ਉਹ ਖੁਦ ਵੀ ਬਹੁਤ ਪਰੇਸ਼ਾਨ ਹੋ ਰਹੀ ਸੀ। ਕੰਵਰ ਸਾਹਮਣੇ ਭਾਵੇਂ ਪੇਕੇ ਜਾਣ ਲਈ ਖੁਸ਼ ਹੋਣ ਦਾ ਨਾਟਕ ਕਰਦੀ, ਪਰ ਉਸ ਨੂੰ ਹਰ ਪਲ ਇਹੀ ਖਿਆਲ ਸੀ ਉਹ ਕੀ ਕਰੇ ਜਿਸ ਨਾਲ ਇਸ ਨਵੀਂ ਮੁਸੀਬਤ ਚੋਂ ਬਾਹਰ ਆ ਸਕੇ। ਉਸਨੇ ਕੁਝ ਦਾਅ ਖੇਡਣੇ ਸ਼ੁਰੂ ਕੀਤੇ। ਰਾਣਾ ਪ੍ਰਤਾਪ ਵੀ ਜਦ ਰਾਤ ਦਾ ਖਾਣਾ ਖਾਣ ਟੇਬਲ ਤੇ ਆਇਆ ਤਾਂ ਉਸਨੇ ਫਿਰ ਗੱਲ ਛੇੜਤੀ, ਕੀ ਬਣਦਾ ਤੁਹਾਡਾ ਜਾਣ ਦਾ, ਕੋਈ ਸਲਾਹ ਬਣੀ? ਇਸ ਤੋਂ ਪਹਿਲਾਂ ਕੰਵਰ ਕੁਝ ਬੋਲਦਾ, ਦੁਰਗਾ ਫਟਾਫਟ ਬੋਲੀ, ਉਹ ਪਿਤਾ ਜੀ, ਮੈਂ ਇੱਕ ਬੰਦਾ ਭੇਜਿਆ ਪਤਾ ਕਰਨ ਲਈ ਕਿ ਮੇਰੇ ਪਿਤਾ ਜੀ ਵਰਗੇ ਘਰ ਹਨ ਜਾਂ ਕਿਤੇ ਗਏ ਹਨ। ਨਹੀਂ। ਕੁੰਵਰ ਵੀ ਕੋਲ ਬੈਠਾ ਮੁਸਕਰਾ ਕੇ ਖਾਣੇ ਦਾ ਆਨੰਦ ਲੈਣ ਲੱਗਿਆ। ਰਾਣਾ ਪ੍ਰਤਾਪ ਨੇ ਦੁਰਗਾ ਨੂੰ ਕਿਹਾ, ਇਹ ਠੀਕ ਹੈ, ਬਹੁਤ ਚੰਗਾ ਕੀਤਾ। ਅੰਦਰੋਂ ਉਹ ਵੀ ਸੋਚ ਰਿਹਾ ਸੀ ਕਿ ਕਿੰਨਾ ਕੁ ਚਿਰ ਬਚੇਂਗੀ। ਉਹ ਖਾਣਾ ਖਾ ਕੇ ਹਟੇ ਹੀ ਸਨ ਕਿ ਉਹ ਆਦਮੀ ਦੋ ਘੰਟੇ ਬਾਅਦ ਲੌਟ ਆਇਆ, ਜਦ ਕਿ ਰਸਤਾ ਦੋ ਘੰਟੇ ਦਾ ਤਾਂ ਸੀ ਹੀ, ਪਰ ਉਹ ਵਾਪਸ ਵੀ ਆ ਗਿਆ। ਦੁਰਗਾ ਨੇ ਉਸ ਨੂੰ ਹੌਲੀ-ਹੌਲੀ ਜਾਣ ਲਈ ਕਿਹਾ ਸੀ। ਉਹ ਉਸ ਵੱਲ ਅੱਖਾਂ ਕੱਢਣ ਲੱਗੀ। ਉਹ ਨੀਵੀਂ ਪਾ ਕੇ ਬੋਲਿਆ, ਮਾਲਕਿਨ, ਸਾਰੇ ਘਰੇ ਹੀ ਨੇ, ਤੁਹਾਡੇ ਆਉਣ ਦੀ ਖੁਸ਼ੀ 'ਚ ਤਿਆਰੀ ਵੀ ਸ਼ੁਰੂ ਕਰ ਦਿੱਤੀ। ਇਹ ਸੁਣ ਕੇ ਕੁੰਵਰ ਖੁਸ਼ ਹੋਇਆ ਤੇ ਕਹਿਣ ਲੱਗਿਆ, ਵਾਹ, ਕਿਆ ਬਾਤ ਹੈ। ਇਸ ਦੇ ਉਲਟ ਦੁਰਗਾ ਉਸ ਆਦਮੀ ਨੂੰ ਡਾਂਟਣ ਲੱਗੀ ਕਿ ਤੂੰ ਇੰਨੀ ਜਲਦੀ ਕਿਵੇਂ ਆ ਗਿਆ? ਖਬਰ ਸੱਚੀ ਹੈ ਤਾਂ ਹੈ। ਰਾਣਾ ਪ੍ਰਤਾਪ ਨੇ ਵੀ ਦੁਰਗਾ ਦਾ ਸਾਥ ਦੇਣ ਲਈ ਝੂਠਾ ਕਿਹਾ, ਹਾਂ, ਗੱਲ ਤਾਂ ਦੁਰਗਾ ਦੀ ਠੀਕ ਹੈ, ਤੂੰ ਇੰਨੀ ਜਲਦੀ ਕਿਵੇਂ ਆ ਸਕਦਾ?
ਇਹ ਸੁਣ ਕੇ ਕੁੰਵਰ ਨੇ ਕਿਹਾ, ਨਹੀਂ ਪਿਤਾ ਜੀ, ਮੈਂ ਜਦ ਸ਼ਾਮ ਨੂੰ ਬਾਹਰ ਘੁੰਮ ਰਿਹਾ ਸੀ ਤਾਂ ਇਸ ਨੂੰ ਹਵੇਲੀ ਤੋਂ ਬਾਹਰ ਜਾਂਦੇ ਦੇਖਿਆ ਸੀ। ਮੈਂ ਇਸ ਨੂੰ ਪੁੱਛਿਆ, ਪਤਾ ਲੱਗਿਆ ਕਿ ਦੁਰਗਾ ਨੇ ਭੇਜਿਆ। ਬਸ ਫਿਰ ਕੀ, ਮੈਂ ਇਸ ਨੂੰ ਆਪਣੇ ਇੱਕ ਸਪੈਸ਼ਲ ਘੋੜੇ ਤੇ ਭੇਜ ਦਿੱਤਾ। ਅਖੀਰ ਜਾਣਾ ਵੀ ਤਾਂ ਮੇਰੇ ਸਹੁਰੇ ਸੀ, ਉਥੇ ਦੁਰਗਾ ਦੀ ਥੋੜੀ ਟੌਰ ਵੀ ਤਾਂ ਬਣੇ। ਕਿਉਂ ਦੁਰਗਾ? ਉਸਨੇ ਦੁਰਗਾ ਵੱਲ ਦੇਖਿਆ, ਉਹ ਵੀ ਮਜਬੂਰੀ 'ਚ ਖੁਸ਼ ਹੋਣ ਦਾ ਦਿਖਾਵਾ ਕਰਦੀ ਬੋਲੀ, ਹਾਂ ਹਾਂ, ਇਹ ਗੱਲ ਹੈ, ਮੈਂ ਤਾਂ ਕਦੇ ਸੋਚੀ ਨਹੀਂ ਸੀ। ਫਿਰ ਕੰਵਰ ਨੇ ਕਿਹਾ, ਮੈਂ ਹਾਂ ਨਾ ਸੋਚਣ ਲਈ, ਚੱਲ ਅੱਜ ਤਾਂ ਨੀਂਦ ਵੀ ਨਹੀਂ ਆਉਣੀ ਮੈਨੂੰ ਤਾਂ। ਰਾਣਾ ਪ੍ਰਤਾਪ ਨੇ ਉਹਨਾਂ ਨੂੰ ਕਿਹਾ, ਠੀਕ ਹੈ, ਫਿਰ ਤੁਸੀਂ ਸਵੇਰੇ ਚਲੇ ਜਾਣਾ। ਦੁਰਗਾ ਜੀ ਪਿਤਾ ਜੀ ਕਹਿ ਕੇ ਉੱਥੋਂ ਉੱਠ ਚਲੀ ਗਈ। ਉਹ ਦੋਵੇਂ ਇੱਕ ਦੂਜੇ ਵੱਲ ਮੁਸਕਰਾ ਰਹੇ ਸਨ। ਦੁਰਗਾ ਆਪਣੇ ਕਮਰੇ 'ਚ ਆ ਗੇੜੇ ਕੱਢਣ ਲੱਗੀ। ਉਸਨੇ ਸੋਚਿਆ, ਇੰਨੀ ਜਲਦੀ ਨਹੀਂ ਮੈਨੂੰ ਹਰਾ ਸਕਦਾ ਕੋਈ, ਕੁਝ ਹੋਰ ਕਰਨਾ ਪਊ। ਉਹ ਸੋਚ ਹੀ ਰਹੀ ਸੀ ਕਿ ਉਸ ਨੂੰ ਕੁੰਵਰ ਆਉਂਦਾ ਦਿਖਾਈ ਦਿੱਤਾ। ਉਹ ਭੱਜ ਕੇ ਬੈੱਡ ਕੋਲੇ ਆਈ ਤੇ ਚੱਪਲ ਉਤਾਰ ਸੌਣ ਦਾ ਨਾਟਕ ਕਰਨ ਲੱਗੀ। ਕੁੰਵਰ ਨੇ ਦੇਖਿਆ ਦੁਰਗਾ ਸੌਂ ਰਹੀ ਹੈ ਤਾਂ ਉਹ ਵੀ ਲੇਟ ਗਿਆ ਤੇ ਸੌਂ ਗਿਆ। ਦੁਰਗਾ ਰੋਜ਼ ਦੀ ਤਰ੍ਹਾਂ ਅੱਧੀ ਰਾਤ ਨੂੰ ਉੱਠ ਆਪਣੀ ਜਾਦੂ ਨਗਰੀ ਵੱਲ ਚਲੀ ਗਈ। ਕੁੰਵਰ ਨੂੰ ਹੁਣ ਇਸ ਗੱਲ ਦੀ ਜ਼ਿਆਦਾ ਪਰਵਾਹ ਨਹੀਂ ਸੀ। ਉਹਨਾਂ ਦਾ ਧਿਆਨ ਉਸ ਸੁਰੰਗ ਦੇ ਗੇਟ ਵੱਲ ਸੀ। ਉਧਰ ਰਾਣਾ ਪ੍ਰਤਾਪ ਆਪਣੇ ਕਮਰੇ ਦੇ ਸਾਰੇ ਕਾਗਜ਼ ਪੱਤਰ ਫਰੋਲ ਫਰੋਲ ਥੱਕ ਕੇ ਸੌਂ ਚੁੱਕਿਆ ਸੀ। ਸਵੇਰ ਹੋਈ ਤਾਂ ਦੁਰਗਾ ਬੜਾ ਖੁਸ਼ ਹੋ ਸ਼ੀਸ਼ੇ ਮੂਹਰੇ ਖੜੀ ਤਿਆਰ ਹੋ ਰਹੀ ਸੀ। ਕੁੰਵਰ ਹਾਲੇ ਸੁੱਤਾ ਹੀ ਉੱਠਿਆ ਤੇ ਦੁਰਗਾ ਵੱਲ ਦੇਖ ਕੇ ਹੈਰਾਨ ਹੋਇਆ। ਦੁਰਗਾ ਨੇ ਸ਼ੀਸ਼ੇ ਵਿੱਚ ਦੀ ਕੁੰਵਰ ਨੂੰ ਦੇਖਿਆ ਤੇ ਸਾਹਮਣੇ ਹੋ ਕੇ ਪੁੱਛਿਆ, ਉੱਠ ਕੇ ਦੇਖੋ ਕਿੱਦਾਂ ਦੀ ਲੱਗ ਰਹੀ ਹਾਂ ਮੈਂ? ਕੁੰਵਰ ਨੇ ਉਤਲੇ ਮਨੋਂ ਜਵਾਬ ਦਿੱਤਾ, ਬਹੁਤ ਸੁੰਦਰ, ਪਰ ਕੀ ਗੱਲ, ਅੱਜ ਕੁਝ ਖਾਸ ਹੈ? ਦੁਰਗਾ ਰਾਣੋ ਬੋਲੀ, ਖਾਸ ਹੀ ਹੈ, ਮੈਂ ਪੇਕੇ ਨਹੀਂ ਜਾਣਾ। ਕੁੰਵਰ ਨੇ ਕਿਹਾ, ਹਾਂ ਹਾਂ, ਮੈਂ ਤਾਂ ਭੁੱਲ ਹੀ ਗਿਆ ਸੀ। ਇੰਨਾ ਕਹਿ ਕੇ ਉਹ ਸੋਚਣ ਲੱਗਿਆ ਤਾਂ ਦੁਰਗਾ ਫਿਰ ਬੋਲੀ, ਕੀ ਹੋਇਆ, ਕੀ ਸੋਚ ਰਹੇ ਹੋ? ਕੁੰਵਰ ਨੇ ਕਿਹਾ, ਇਹੀ ਕਿ ਮੈਨੂੰ ਚਾਹ ਪਾਣੀ ਮਿਲੂ ਜਾਂ ਏਦਾਂ ਹੀ ਜਾਣਾ ਪਊ? ਫਿਰ ਦੁਰਗਾ ਖੁਸ਼ ਹੋ ਕੇ ਬੋਲੀ, ਨਹੀਂ ਨਹੀਂ, ਮੈਂ ਹੁਣੇ ਚਾਹ ਭੇਜਦੀ ਹਾਂ, ਤੁਸੀਂ ਤਿਆਰ ਹੋਣ ਸਮੇਂ ਆਹ ਲਿਬਾਸ ਪਹਿਨ ਲੈਣਾ। ਪਾਸੇ ਕੱਢਿਆ ਪਿਆ ਲਿਬਾਸ ਦੇਖ ਕੇ ਉਹ ਹੇਠਾਂ ਚਲੀ ਗਈ। ਕੁੰਵਰ ਵੀ ਹੈਰਾਨ ਹੋਇਆ, ਸੋਚ ਰਿਹਾ ਇਹ ਕਿਵੇਂ ਇੰਨੀ ਖੁਸ਼ ਹੈ ਤੇ ਰਾਜੀ ਕਿਵੇਂ ਹੋਣ ਜਾਣ ਲਈ ਕਿਵੇਂ ਹੋ ਗਈ, ਜ਼ਰੂਰ ਜਾਦੂ ਨਗਰੀ ਵਿੱਚ ਕੋਈ ਖਿਚੜੀ ਪਕਾਈ ਹੋਊ। ਉਸ ਨੂੰ ਆਪਣਾ ਖੇਲ ਪੁੱਠਾ ਹੁੰਦਾ ਜਾਪਿਆ ਤੇ ਸੀਮਾ ਨੂੰ ਕੀ ਜਵਾਬ ਦੇਵੇਗਾ। ਕੁੰਵਰ ਵੀ ਤਿਆਰ ਹੋ ਆਪਣੇ ਕਮਰੇ ਚੋਂ ਪੌੜੀਆਂ ਉਤਰਿਆ, ਹੇਠਾਂ ਵੱਲ ਆ ਰਿਹਾ ਸੀ। ਦੁਰਗਾ ਬੱਚਿਆਂ ਨੂੰ ਤਿਆਰ ਕਰਵਾ ਕੇ ਖੜੀ ਸੀ। ਕੁੰਵਰ ਨੇ ਜਦ ਸੀਮਾ ਵੱਲ ਦੇਖਿਆ ਤਾਂ ਉਹ ਭਰਿਆ ਅੱਖਾਂ ਨਾਲ ਉਸ ਵੱਲ ਝਾਕ ਤੱਕ ਰਹੀ ਸੀ। ਕੁੰਵਰ ਨੇ ਆਪਣੇ ਆਪ ਨੂੰ ਬੇਬਸ ਮਹਿਸੂਸ ਕੀਤਾ। ਰਾਣਾ ਪ੍ਰਤਾਪ ਵੀ ਉੱਥੇ ਹੀ ਸੋਫੇ ਤੇ ਬੈਠਾ ਸੀ। ਉਸਨੇ ਕੁੰਵਰ ਨੂੰ ਦੁਰਗਾ ਸਾਹਮਣੇ ਕਿਹਾ, ਪੁੱਤਰ ਜਲਦੀ ਜਾਓ, ਉਹ ਵੀ ਅਗਲੇ ਉਡੀਕ ਕਰਦੇ ਹੋਣਗੇ। ਦੁਰਗਾ ਨੇ ਕੁੰਵਰ ਦਾ ਚਿਹਰਾ ਦੇਖ ਪੁੱਛਿਆ, ਕੀ ਗੱਲ, ਸਹੁਰੇ ਜਾਣ ਦਾ ਸਮਾਂ ਆਇਆ ਤਾਂ ਚਾਅ ਖਤਮ ਵੀ ਹੋ ਗਿਆ? ਕੁੰਵਰ ਨੇ ਮੁਸਕਰਾ ਕੇ ਕਿਹਾ, ਨਹੀਂ ਨਹੀਂ, ਕਿੰਨੇ ਕਿਹਾ, ਮੈਂ ਤਾਂ ਖੁਸ਼ ਬਹੁਤ ਹਾਂ। ਪਰ ਦੁਰਗਾ ਨੇ ਫਿਰ ਕਿਹਾ, ਮੈਨੂੰ ਤਾਂ ਨਹੀਂ ਲੱਗਦਾ।
ਕੁੰਵਰ ਨੇ ਇੱਕ ਬੱਚੇ ਨੂੰ ਖੁਸ਼ੀ ਨਾਲ ਗੋਦੀ ਚੱਕ ਕੇ ਕਿਹਾ, ਲੱਗਦਾ ਕਿਉਂ ਨਹੀਂ, ਮੈਂ ਤਾਂ ਇਹ ਸੋਚ ਰਿਹਾ ਕਿ ਬੱਚਿਆਂ ਨੂੰ ਆਪਣਾ ਨਾਨਕਾ ਪਸੰਦ ਆਊ ਵੀ ਜਾਂ ਨਹੀਂ, ਕਿਤੇ ਇਹ ਉੱਥੇ ਰੁਕਣ ਹੀ ਨਾ ਤੇ ਮੇਰਾ ਵੀ ਸਹੁਰੇ ਰਹਿਣ ਦਾ ਮਜ਼ਾ ਖਰਾਬ ਹੋ ਜਾਵੇ। ਇਹ ਸੁਣ ਕੇ ਦੁਰਗਾ ਨੇ ਵੀ ਮੰਨ ਲਿਆ ਕਿ ਹੋ ਸਕਦਾ ਇਹ ਹੀ ਸੋਚਦਾ ਹੋਵੇ। ਫਿਰ ਉਸਨੇ ਕੁੰਵਰ ਨੂੰ ਕਿਹਾ, ਬੱਚਿਆਂ ਨੂੰ ਘਰ ਹੀ ਛੱਡ ਜਾਂਦੇ ਹਾਂ। ਇਹ ਸੁਣ ਕੇ ਸੀਮਾ ਦਾ ਚਿਹਰਾ ਖਿੜ ਗਿਆ, ਪਰ ਕੁੰਵਰ ਨੇ ਕਿਹਾ, ਨਹੀਂ, ਬੱਚਿਆਂ ਨੂੰ ਤਾਂ ਅਸੀਂ ਨਾਨਕੇ ਦਿਖਾਉਣ ਜਾਣਾਗਾ। ਸੀਮਾ ਫਿਰ ਮੁਰਝਾ ਗਈ। ਉਸ ਨੂੰ ਦੇਖ ਕੁੰਵਰ ਨੇ ਦੁਰਗਾ ਨੂੰ ਕਿਹਾ, ਪਰ ਤੂੰ ਇਕੱਲੀ ਉੱਥੇ ਬੱਚਿਆਂ ਨੂੰ ਸੰਭਾਲ ਲਏਂਗੀ? ਕਿਉਂ ਨਾ ਆਪਾਂ ਇਹਨਾਂ ਦੀ ਨੈਣੀ ਨੂੰ ਵੀ ਨਾਲ ਲੈ ਜਾਂਦੇ ਹਾਂ। ਪਰ ਦੁਰਗਾ ਨੇ ਕਿਹਾ, ਨਹੀਂ, ਉੱਥੇ ਮੇਰੇ ਘਰ ਵੀ ਬਹੁਤ ਨੌਕਰ ਹੈਗੇ ਨੇ। ਫਿਰ ਰਾਣਾ ਪ੍ਰਤਾਪ ਨੇ ਦੁਰਗਾ ਨੂੰ ਕਿਹਾ, ਬੇਟੀ ਨੈਣੀ ਨੂੰ ਹੀ ਲੈ ਜਾਓ, ਉਸ ਨੂੰ ਤਾਂ ਬੱਚਿਆਂ ਦਾ ਸਾਰਾ ਕੁਝ ਪਤਾ ਖਵਾਉਣ ਪਿਆਉਣ ਦਾ, ਨਾਲੇ ਨਵੇਂ ਬੰਦੇ ਹੱਥੋਂ ਨਾ ਕੁਝ ਖਾਧਾ ਪੀਤਾ ਤਾਂ ਬਿਮਾਰ ਪੈ ਜਾਣਗੇ। ਦੁਰਗਾ ਨੇ ਰਾਣਾ ਪ੍ਰਤਾਪ ਨੂੰ ਹਾਂ ਕਰ ਦਿੱਤੀ, ਪਰ ਮਨ ਹੀ ਮਨ ਕਿਹਾ, ਜੇ ਜਾਵੇ ਜਾਵਾਂਗੇ ਫਿਰ ਹੀ ਹੈ। ਉਧਰ ਡੋਰਾ ਨੇ ਅੰਮਾ ਨੂੰ ਸਵੇਰੇ ਦੀ ਚਾਹ ਦਿੰਦਿਆਂ ਪੁੱਛਿਆ, ਅੰਮਾ ਰਾਤ ਕੁਝ ਜ਼ਿਆਦਾ ਆਇਆ? ਅੰਮਾ ਨੇ ਡੋਰਾ ਨੇ ਖਿਆਲਾਂ 'ਚ ਖੋਏ ਖੋਏ ਹੀ ਚੁੱਪਚਾਪ ਰੋਟੀ ਖਵਾ ਦਿੱਤੀ ਸੀ ਤਾਂ ਜੋ ਉਹਨਾਂ ਦਾ ਧਿਆਨ ਨਾ ਭਟਕੇ, ਤੇ ਉਹ ਵੀ ਰੋਟੀ ਖਾ ਕੇ ਅਤੀਤ ਵੱਲ ਝਾਤੀ ਮਾਰਦੀ ਮਾਰਦੀ ਸੌਂ ਗਈ ਸੀ। ਡੋਰਾ ਨੇ ਫਿਰ ਅੰਮਾ ਨੂੰ ਹਿਲਾ ਕੇ ਪੁੱਛਿਆ ਤਾਂ ਉਸਨੇ ਟਿਕਟਿਕੀ ਲਗਾ ਕੇ ਡੋਰਾ ਨੂੰ ਕਿਹਾ ਕਿ ਰਾਣਾ ਪ੍ਰਤਾਪ ਦੇ ਪਿਤਾ ਨੇ ਉਹ ਸੁਰੰਗ ਵਾਲਾ ਕਮਰਾ ਬਣਵਾ ਕੇ ਫਿਰ ਉਸਦੇ ਉੱਪਰ ਮੰਦਰ ਦੀ ਉਸਾਰੀ ਕਰਾਈ ਸੀ। ਉਸਨੇ ਖੁਦ ਵੀ ਆਪਣੇ ਹੱਥਾਂ ਨਾਲ ਉਸਾਰੀ ਵਕਤ ਬਹੁਤ ਸੇਵਾ ਕਰੀ ਤੇ ਪੁਜਾਰੀ ਜੀ ਨੂੰ ਖਾਸ ਤੌਰ ਤੇ ਮੰਦਰ ਦੀ ਜ਼ਿੰਮੇਵਾਰੀ ਸੌਂਪੀ ਸੀ। ਉਹ ਜਦ ਵੀ ਉਦਾਸ ਤੇ ਪਰੇਸ਼ਾਨ ਹੁੰਦਾ, ਸੁਰੰਗ ਵਾਲੇ ਕਮਰੇ ਵਿੱਚ ਉਤਰ ਕੇ ਭਜਨ ਕਰਦਾ ਰਹਿੰਦਾ, ਜਿਸ ਨਾਲ ਉਸ ਨੂੰ ਸਕੂਨ ਮਿਲਦਾ। ਆਪਣੇ ਆਪ ਨੂੰ ਨਕਾਰਾਤਮਕ ਚੀਜ਼ਾਂ ਤੋਂ ਦੂਰ ਰੱਖਣ ਲਈ ਉਹ ਰਾਜ ਭਾਗ ਦੀ ਚਿੰਤਾ ਭੁੱਲ ਭੁਲਾ ਕੇ ਉੱਥੇ ਜਾਂਦਾ ਤੇ ਭਜਨ ਪੂਜਾ ਕਰਦਾ, ਆਪਣੇ ਮਨ ਨੂੰ ਸ਼ਾਂਤ ਕਰਕੇ ਵਾਪਸ ਹਵੇਲੀ ਇੱਕ ਨਵੇਂ ਉਤਸ਼ਾਹ ਨਾਲ ਲੌਟਦਾ। ਜਦ ਵੀ ਕਿਸੇ ਵਿਰੋਧੀ ਤੋਂ ਉਸ ਨੂੰ ਖਤਰਾ ਹੁੰਦਾ ਤਾਂ ਵੀ ਉਹ ਉਸ ਸੁਰੰਗ ਵਿੱਚ ਦੀ ਹੀ ਹਵੇਲੀ ਲੰਘ ਆਉਂਦਾ ਸੀ। ਇਹ ਸਭ ਮੈਨੂੰ ਰਾਣਾ ਪ੍ਰਤਾਪ ਦੇ ਮਾਤਾ ਜੀ ਦੱਸ ਰਹੇ ਸੀ। ਉਸ ਦਿਨ ਮੈਨੂੰ ਇਹ ਗੱਲ ਸਮਝ ਨਹੀਂ ਆਈ ਕਿਉਂਕਿ ਮੈਂ ਉਦੋਂ ਸੁਰੰਗ ਨਹੀਂ ਵੇਖੀ ਸੀ, ਪਰ ਹੁਣ ਸਮਝ ਆਇਆ ਕਿ ਇਹ ਉਹੀ ਸੁਰੰਗ ਵਾਲਾ ਰਸਤਾ ਹੋਊ ਤੇ ਇਹ ਪੱਕਾ ਹਵੇਲੀ ਹੀ ਜਾਂਦਾ ਹੋਊ। ਡੋਰਾ ਨੇ ਪੁੱਛਿਆ ਕਿ ਇਹ ਸੁਰੰਗ ਨੂੰ ਬਣੀ ਨੂੰ ਕਿੰਨਾ ਸਮਾਂ ਹੋ ਗਿਆ? ਤਾਂ ਅੰਮਾ ਨੇ ਉੱਤਰ ਦਿੱਤਾ, ਜ਼ਿਆਦਾ ਸਮਾਂ ਨਹੀਂ ਹੋਇਆ, ਜਦੋਂ ਰਾਣਾ ਪ੍ਰਤਾਪ ਦਾ ਵਿਆਹ ਹੋਇਆ ਤਾਂ ਉਦੋਂ ਇਸ ਦਾ ਕੰਮ ਚੱਲ ਰਿਹਾ ਸੀ, ਪਰ ਖਬਰ ਕਿਸੇ ਨੂੰ ਨਹੀਂ ਸੀ। ਤੇ ਜਦ ਇਸ ਦਾ ਕੰਮ ਮੁਕੰਮਲ ਹੋਇਆ, ਮੰਦਰ ਬਣਨਾ ਸ਼ੁਰੂ ਹੋਇਆ ਤਾਂ ਕੁੰਵਰ ਦਾ ਜਨਮ ਵੀ ਉਦੋਂ ਹੋਇਆ ਹੋ ਚੁੱਕਿਆ ਸੀ। ਪਰ ਰਾਣਾ ਪ੍ਰਤਾਪ ਜ਼ਿਆਦਾ ਸਮਾਂ ਵਿਦੇਸ਼ਾਂ 'ਚ ਹੀ ਗੁਜ਼ਾਰਨ ਲੱਗ ਪਿਆ, ਜਿਸ ਕਾਰਨ ਉਸ ਨੂੰ ਇਹ ਸਭ ਦੱਸਣ ਦਾ ਮੌਕਾ ਨਹੀਂ ਮਿਲਿਆ ਉਸ ਨੂੰ। ਡੋਰਾ ਨੇ ਕਿਹਾ, ਪਰ ਉਹ ਇਹ ਸਭ ਰਾਣਾ ਪ੍ਰਤਾਪ ਦੀ ਘਰਵਾਲੀ ਨੂੰ ਤਾਂ ਦੱਸ ਸਕਦੇ ਸੀ। ਅੰਮਾ ਨੇ ਕਿਹਾ, ਨਹੀਂ, ਉਹਨਾਂ ਨੂੰ ਸਹੀ ਸਮਾਂ ਆਉਣ ਦਾ ਇੰਤਜ਼ਾਰ ਸੀ। ਸੁਰੰਗ ਨੂੰ ਗੁਪਤ ਰੱਖਣਾ ਵੀ ਜ਼ਿਆਦਾ ਜ਼ਰੂਰੀ ਸੀ ਤਾਂ ਜੋ ਸੁਰੱਖਿਆ ਦੀ ਸੰਭਾਵਨਾ ਵੀ ਪੂਰੀ ਤਰ੍ਹਾਂ ਬਣੀ ਰਹੇ, ਜਿਸ ਕਾਰਨ ਉਹਨਾਂ ਆਪਣੀ ਨੂੰਹ ਨੂੰ ਦੱਸਣ ਦੀ ਵੀ ਕਾਹਲ ਨਾ ਕੀਤੀ। ਵੈਸੇ ਵੀ ਕੁੰਵਰ ਦੀ ਮਾਂ ਬਹੁਤ ਭੋਲੀ ਔਰਤ ਸੀ, ਉਸ ਨੂੰ ਕੋਈ ਵੀ ਇਸ ਬਾਰੇ ਪੁੱਛ ਸਕਦਾ ਸੀ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।